ਬੁੱਧਵਾਰ ਦੀ ਸ਼ਾਮ ਕੁਝ ਨਿਹੰਗ ਸਿੰਘਾਂ ਵੱਲੋਂ ਮਾਰਕੀਟ ਕਮੇਟੀ ਦਾ ਮੁੱਖ ਗੇਟ ਬੰਦ ਕਰਕੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਜੋ ਜਾਣਕਾਰੀ ਸਾਹਮਣੇ ਆਉਂਦੀ ਹੈ, ਉਸ ਅਨੁਸਾਰ ਮਾਰਕੀਟ ਕਮੇਟੀ ਵਿਖੇ ਪੁੱਜੇ ਨਿਹੰਗ ਸਿੰਘ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਤੋਂ ਅਨਾਜ ਮੰਡੀਆਂ ਵਿੱਚ ਠੇਕੇਦਾਰੀ ਸਿਸਟਮ ਅਧੀਨ ਕੰਮ ਕਰਨ ਵਾਲੇ ਮੁਲਾਜ਼ਮਾਂ ਦੇ ਰਿਕਾਰਡ ਦੀ ਮੰਗ ਕਰ ਰਹੇ ਸਨ ਅਤੇ ਰਿਕਾਰਡ ਨਾ ਪ੍ਰਾਪਤ ਹੋਣ ਤੋਂ ਬਾਅਦ ਉਹਨਾਂ ਵੱਲੋਂ ਮਾਰਕੀਟ ਕਮੇਟੀ ਦਾ ਮੁੱਖ ਗੇਟ ਬੰਦ ਕਰਕੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਨਜ਼ਰਬੰਦ ਕੀਤਾ ਗਿਆ, ਜਿਸ ਦੀ ਜਾਣਕਾਰੀ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਇਸ ਮਾਮਲੇ ਨੂੰ ਸੁਲਝਾਇਆ ਗਿਆ। ਮਾਮਲਾ ਜੋ ਸਾਹਮਣੇ ਆਂਦਾ ਹੈ, ਇਹ ਜਗਰਾਉਂ ਦਾ ਸਾਹਮਣੇ ਆਂਦਾ ਹੈ। ਨਿਹੰਗ ਸਿੰਘਾਂ ਨੇ ਨਜ਼ਰਬੰਦ ਕੀਤੇ ਜਿੱਥੇ ਮਾਰਕੀਟ ਕਮੇਟੀ ਦੇ ਅਧਿਕਾਰੀ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਜੋ ਉੱਥੇ ਠੇਕੇਦਾਰੀ ਸਿਸਟਮ ਅਧੀਨ ਕੰਮ ਕਰ ਰਹੇ ਨੇ ਮੁਲਾਜ਼ਮ, ਉਹਨਾਂ ਦਾ ਰਿਕਾਰਡ ਉਹਨਾਂ ਨੂੰ ਦਿੱਤਾ ਜਾਵੇ, ਜਿਸ ਤੋਂ ਬਾਅਦ ਮਾਰਕੀਟ ਕਮੇਟੀ ਦੇ ਅਧਿਕਾਰੀ ਰਿਕਾਰਡ ਨਹੀਂ ਦਿੰਦੇ ਤੇ ਨਿਹੰਗ ਸਿੰਘ ਉਹਨਾਂ ਨੂੰ ਨਜ਼ਰਬੰਦ ਕਰ ਦਿੰਦੇ। Ludhiana Live ਦੇ ਲਈ ਅਮਿਤ ਥਾਪੜ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕੀ ਨਾਮ ਆ ਜੀ ਆਪਣਾ?
ਜਥੇਦਾਰ ਕਰਮਜੀਤ ਸਿੰਘ ਜੀ।
ਅਹ ਕਿੱਥੋਂ ਬਿਲੋਂਗ ਕਰਦੇ ਆਪਾਂ ਜੀ?
ਆਪਣਾ ਮੋਗੇ ਤੋਂ ਬਿਲੋਂਗ ਕਰਦੇ ਹਾਂ ਜੀ।
ਅੱਜ
ਆਪਣਾ ਨਿਹੰਗ ਸਿੰਘ ਖਾਲਸਾ ਦਲ ਦੇ ਵੱਲੋਂ ਆਪਣਾ ਆਪਾਂ ਨੂੰ ਮਾਲਵੇ ਦੀ ਜਥੇਦਾਰੀ ਮਿਲੀ ਹੈ ਜੀ, ਮਾਲਵੇ ਦੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਜਗਰਾਉਂ ਮਾਰਕੀਟ ਕਮੇਟੀ ਤੁਸੀਂ ਆਏ ਹੋ, ਕੀ ਮਸਲਾ ਹੈਗਾ ਜੀ ਇੱਥੇ?
ਮਸਲਾ ਇਹ ਹੈ ਜੀ, ਜਿਹੜੇ ਆਪਣੇ ਗਰੀਬ ਆ, ਜਿਹੜੇ ਮਜ਼ਦੂਰ ਆ, ਜਿਹੜੇ ਠੇਕੇਦਾਰ ਵੱਲੋਂ ਇੱਥੇ ਆਪਣਾ ਮੰਡੀਆਂ ਦੇ ਵਿੱਚ ਪਿਆਓ ਮੈਨ ਰੱਖੇ ਆ ਹਨਾ, ਉਹਦੇ ਸੰਬੰਧ ਵਿੱਚ ਆਏ ਸੀਗੇ। ਸਾਡੇ ਕੋਲ ਵੀਡੀਓਗ੍ਰਾਫੀਆਂ ਹੈਗੀਆਂ ਸਾਰੀਆਂ ਵੀ ਉਹ ਜਿਹੜੇ ਬੰਦੇ ਆ, ਸੱਤਰ ਸਾਲ ਦਾ ਕੋਈ, ਕੋਈ ਪੈਂਹਠ ਸਾਲ ਦਾ, ਕੋਈ ਆਪਣਾ ਹੈਗਾ, ਯਾਨੀ ਕਿ ਸੱਠ ਤੋਂ ਉੱਤੇ ਉੱਤੇ ਬਹੁਤ ਬੰਦੇ ਸਾਨੂੰ ਮਿਲੇ ਆ, ਕੁਛ ਥੱਲੇ ਵੀ ਮਿਲੇ ਹਨਾ, ਆਪਾਂ ਸੱਚ ਬੋਲਾਂਗੇ ਹਨਾ। ਉਹ ਜਿਹੜੀ ਆਪਣਾ ਲੇਬਰ ਦੇ ਆ, ਜਿਹੜਾ ਕੋਈ ਕਾਨੂੰਨ ਬਣਿਆ ਬਈ ਪਚਵੰਜਾ ਕੇ ਪਚਵੰਜਾ ਸਾਲ ਤੋਂ ਉੱਪਰ ਨਹੀਂ ਰੱਖ ਸਕਦੇ, ਅਠਵੰਜਾ ਸਾਲ ਤੋਂ ਉੱਪਰ, ਮਾਫ ਕਰਨਾ, ਅਠਵੰਜਾ ਸਾਲ ਤੋਂ ਉੱਪਰ ਕੋਈ ਬੰਦਾ ਨਹੀਂ ਰੱਖ ਸਕਦੇ, ਪਰ ਉਹ ਬੰਦੇ ਇੱਥੇ ਕੰਮ ਕਰ ਰਹੇ ਆ, ਉਹਨਾਂ ਦਾ ਕੋਈ ਫੰਡ ਨਹੀਂ ਕੱਟਿਆ ਜਾਂਦਾ ਹੈਗਾ, ਕੋਈ ਉਹਨਾਂ ਨੂੰ ਆਪਣਾ ਬੀਮਾ ਨਹੀਂ ਦਿੱਤਾ ਜਾਂਦਾ ਹੈਗਾ ਜਿਹੜਾ ਦਸ ਲੱਖ ਦਾ ਬੀਮਾ ਹੁੰਦਾ, ਤੇ ਕੋਈ ਉਹਨਾਂ ਦਾ ਹਾਜ਼ਰੀ ਨਹੀਂ ਪਾਈ ਜਾਂਦੀ ਕਿ ਬੰਦੇ ਕੋਈ ਹੋਰ ਆ ਤੇ ਦਿਖਾ ਕੁਝ ਹੋਰ ਰਹੇ ਆ।
ਮਤਲਬ ਤੁਸੀਂ ਕਹਿ ਰਹੇ ਹੋ ਮਤਲਬ ਇੱਥੇ ਘਪਲੇਬਾਜ਼ੀ ਹੋਈ ਆ।
ਹਾਂਜੀ ਹਾਂਜੀ, ਘਪਲੇਬਾਜ਼ੀ।
ਤੇ ਅੱਜ ਤੁਸੀਂ ਆਏ ਹੋ, ਅੱਜ ਤੁਸੀਂ ਕਿਹਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਕੀ ਤੁਹਾਨੂੰ ਪਤਾ ਲੱਗਿਆ?
ਅਸੀਂ ਜਦੋਂ ਆਏ ਆ, ਅਸੀਂ ਨਿਮਰਤਾ ਸਹਿਤ ਇਹੀ ਬੇਨਤੀ ਕੀਤੀ ਇਹਨਾਂ ਨੂੰ, ਸਕੱਤਰ ਸਾਹਿਬ ਨੂੰ ਸਾਨੂੰ ਮਿਲਾ ਦਿਓ, ਪਰ ਜਿਹੜੇ ਇੱਥੋਂ ਦੇ ਅਕਾਊਂਟੈਂਟ ਸੀਗੇ, ਆਪਣਾ ਲੇ- ਲੇਖਾਕਾਰ ਕਹਿ ਦਿੰਦੇ ਜਿਹਨਾਂ ਨੂੰ ਪੰਜਾਬੀ 'ਚ ਹਨਾ, ਉਹ ਸਾਨੂੰ ਮਿਲੇ, ਉਹ ਸਾਡੇ ਨਾਲ ਬੈਠੇ, ਚਲੋ ਸਾਨੂੰ ਚਾਹ ਪਾਣੀ ਪੁੱਛਿਆ ਹਨਾ ਉਹਨਾਂ ਨੇ, ਤੇ ਵਧੀਆ ਜਾਣੀ ਗੱਲਬਾਤ ਹੋਈ।
ਹੂੰ।
ਪਰ ਉਹ ਕਹਿੰਦੇ ਵੀ ਜਿਹੜੇ ਆਪਣੇ ਹੈਗੇ ਆਪਣਾ ਕੀ ਸਕੱਤਰ ਸਾਹਿਬ, ਉਹਨਾਂ ਦੀ ਕੋਈ ਰਿਸ਼ਤੇਦਾਰੀ ਦੇ ਵਿੱਚ ਕੋਈ ਮੌਤ ਹੋ ਗਈ ਸੀਗੀ, ਉਹ ਉੱਥੇ ਅੰਮ੍ਰਿਤਸਰ ਗਏ ਆ, ਵੀ ਉਹ ਕਹਿੰਦੇ ਪਰਸੋਂ ਦਾ ਟਾਈਮ ਰੱਖਿਆ। ਉਦੋਂ ਬਾਅਦ 'ਚ ਇਹਨਾਂ ਨੇ ਮੁਲਾਜ਼ਮ ਸੱਦੇ, ਅਸੀਂ ਵੀ ਇੱਕ ਸੌ ਬਾਰਾਂ ਤੇ ਲਾਈ ਸੀ ਕਾਲ, ਤੇ ਮੁਲਾਜ਼ਮਾਂ ਨੇ ਸਾਨੂੰ ਇਹ ਗੱਲਬਾਤ ਕੀਤੀ ਉਹਨਾਂ ਨੇ, ਉਹ ਕਹਿੰਦੇ ਵੀ ਐਸ ਡੀ ਐਮ ਸਾਹਿਬ ਇੱਥੋਂ ਦਾ ਸਾਰਾ ਦੇਖਦੇ ਆ ਆਪਣਾ ਜਿਹੜਾ ਕਾ ਕਾਰ ਭਾਗ ਆ ਹਨਾ, ਤੇ ਐਸ ਡੀ ਐਮ ਸਾਹਿਬ ਨੂੰ ਤੁਸੀਂ ਮਿਲੋ ਕੱਲ੍ਹ ਨੂੰ। ਅਸੀਂ ਐਸ ਡੀ ਐਮ ਸਾਹਿਬ ਨੂੰ ਮਿਲਾਂਗੇ, ਯਾਨੀ ਕਿ ਤਹਿ ਤੱਕ ਪਹੁੰਚਾਂਗੇ ਜੇ ਸਾਡੇ ਕੋਲੇ ਕੋਈ ਗੱਲਬਾਤ ਆਈ ਆ ਵੀ ਅਸੀਂ ਕਹਿੰਦੇ ਮਜ਼ਦੂਰ ਬੰਦੇ ਦਾ ਹੱਕ ਨਾ ਮਾਰਿਆ ਜਾਵੇ।
ਜਥੇਦਾਰ ਸਾਹਿਬ, ਜਿਹੜਾ ਇੱਥੇ ਲੇਖਾਕਾਰ ਹੈਗੇ, ਉਹਨਾਂ ਨੇ ਕਿਹਾ ਕਿ ਸਾਨੂੰ ਗੇਟ ਲਾ ਦਿੱਤੇ ਗਏ ਆ, ਬਾਹਰ ਨਹੀਂ ਨਿਕਲਣ ਦਿੱਤਾਗਾ, ਨਾ ਕਿਸੇ ਨੂੰ ਬਾਹਰੋਂ ਅੰਦਰ ਦਿੱਤਾ, ਕੀ ਇਹ ਸੱਚਾਈ ਹੈ ਚ ਕੋਈ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਦੇਖੋ ਜੀ, ਇਹ ਜਿਹੜੇ ਹੁੰਦੇ ਆ ਐਲੀਗੇਸ਼ਨ ਤੁਹਾਨੂੰ ਪਤਾ ਲੱਗਦੇ ਹੀ ਆ। ਜਦੋਂ ਬੰਦੇ ਨੂੰ ਪਤਾ ਲੱਗ ਜੇ ਵੀ ਮੈਂ ਫਸਦਾ ਇਹਦੇ ਵਿੱਚ, ਮੈਂ ਘਪਲਾਬਾਜ਼ੀ ਕੀਤੀ ਆ, ਅਸੀਂ ਨਹੀਂ ਕਹਿੰਦੇ ਵੀ ਕੀਤੀ ਆ, ਉਹਦਾ ਕੋਈ ਇਨਕੁਆਇਰੀ ਹੋਣੀ ਚਾਹੀਦੀ। ਅਸੀਂ ਮੌਕੇ ਤੇ ਤਾਂ ਆਏ ਆ ਕਿਉਂਕਿ ਹੋਣੀ ਸੀਜ਼ਨ ਆ, ਉਦੋਂ ਬਾਅਦ ਦੇ ਵਿੱਚ ਸਾਰਾ ਕੁਝ ਸਹੀ ਹੋ ਜਾਣਾ।
ਅਸੀਂ ਇਹੀ ਬੇਨਤੀ ਕੀਤੀ, ਸਾਨੂੰ ਇੱਕ ਵਾਰੀ ਸਾਨੂੰ ਨਾਲ ਚੱਲ ਕੇ ਦਿਖਾ ਦਿਓ ਬੰਦੇ ਕਿਹੜੇ ਆ ਉਹ, ਪਰ ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਉਲਟਾ ਕੋਈ ਉੱਧਰ ਉੱਠ ਗਿਆ, ਕੋਈ ਉੱਧਰ ਉੱਠ ਗਿਆ, ਕੋਈ ਸਾਨੂੰ ਮਿਲਿਆ ਨਹੀਂਗਾ। ਗੇਟ ਦੀ ਗੱਲ ਰਹੀ ਆ ਜਿਹੜੀ, ਅੰਦਰ ਮੋਟਰਸਾਈਕਲ ਖੜੇ ਸੀ ਬਿਨਾਂ ਲੋਕ ਤੋਂ, ਸਾਰਾ ਕੁਝ ਸੀਗਾ ਤੇ ਕੋਈ ਨੁਕਸਾਨ ਹੋ ਜਾਂਦਾ ਬਾਅਦ ਚ ਉਹਨਾਂ ਨੇ ਕਹਿਣਾ ਸੀਗਾ ਵੀ ਨਿਹੰਗ ਸਿੰਘ ਮੋਟਰਸਾਈਕਲ ਲੈ ਗਏ, ਉਹ ਲੈ ਗਏ। ਤਾਂ ਕਰਕੇ ਸੇਫਟੀ ਵਾਸਤੇ ਅਸੀਂ ਨਾਲ ਹੀ ਪੁਲਿਸ ਨੂੰ ਕਰਤੀ ਸੀ ਕਾਲ ਤੇ ਕੋਈ ਉਹੋ ਜਿਹੀ ਗੱਲਬਾਤ ਨਹੀਂ, ਅਸੀਂ ਕਾਨੂੰਨ ਦੇ ਵਿੱਚ ਹੀ ਰਹਿ ਕੇ ਕੰਮ ਕਰਦੇ ਸਾਰਾ।
ਮਤਲਬ ਤੁਸੀਂ ਆਪਣੀ ਸੇਫਟੀ ਲਈ ਇਹ ਕੀਤਾ।
ਹਾਂਜੀ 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 ਬਿਲਕੁਲ ਹਾਂਜੀ।
ਠੀਕ ਹੈ ਜੀ,
ਤੇ ਗੇਟ ਵਗੈਰਾ ਬੰਦ ਕੀਤੇ ਸੀ ਜੀ?
ਨਹੀਂ, ਗੇਟ ਵਗੈਰਾ ਨਹੀਂ ਬੰਦ ਕੀਤੇ, ਲਾਏ ਸੀਗੇ, ਕੋਈ ਜਿੰਦਾ ਨਹੀਂ ਲਾਇਆ ਕੋਈ, ਤੁਹਾਨੂੰ ਵੇਖ ਹੀ ਲਿਆਊ ਤੁਸੀਂ ਵੀਡੀਓ ਦੇ ਵਿੱਚ। ਕੋਈ ਬਸ ਆਈ ਬਸ ਬੀਬੀਆਂ ਸੀਗੀਆਂ ਇੱਥੇ ਡਿਊਟੀ ਤੇ, ਉਹਨਾਂ ਨੂੰ ਭੈਣ ਜੀਆਂ ਨੂੰ ਕਿਹਾ ਵੀ ਤੁਸੀਂ ਸਤਿਕਾਰਯੋਗ ਆ ਸਾਡੇ, ਸਾਡਾ ਕੋਈ ਉਹਨਾਂ ਤੁਹਾਡੇ ਗੱਲ ਹੈਗੀ, ਵੀਡੀਓ ਵੀ ਸਾਡੇ ਕੋਲ ਪਈਆਂ।
ਸਾਡੇ ਕੋਲੇ ਵੀਡੀਓ ਪਈ ਆ ਕੱਲੀ ਕੱਲੀ।
ਅਸੀਂ ਕਿਹਾ ਵੀ ਤੁਹਾਡੇ ਨਾਲ ਕੋਈ ਸਾਡੀ ਗੱਲਬਾਤ ਨਹੀਂ, ਅਸੀਂ ਜਿਹੜਾ ਆਪਣਾ ਸਕੱਤਰ ਸਾਹਿਬ ਨੂੰ ਮਿਲਣਾ ਸੀ, ਉਦੋਂ ਬਾਅਦ ਜਿਹੜਾ ਅਕਾਊਂਟੈਂਟ ਮਿਲਿਆ, ਪਰ ਉਹਨਾਂ ਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਸਾਨੂੰ।
ਠੀਕ ਹੈ ਜੀ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।